ਗੁਰੂ ਤੋਂ ਬਿਨਾਂ ਨਹੀਂ ਹੋਣਾ ਪਾਰ ਬੰਦਿਆ। ਸ਼ਾਂਤੀ ਸ਼ਾਂਤੀ ਬਾਬਾ ਜੀ, ਮੇਰਾ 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 ਬਾਬਾ ਜੀ ਸ਼ਾਂਤੀ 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 ਬਾਬਾ ਜੀ ਸ਼ਾਂਤੀ, ਮੇਰਾ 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 ਬਾਬਾ ਜੀ ਸ਼ਾਂਤੀ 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 ਮੇਰਾ। ਬਾਬਾ ਜੀ ਤੁਹਾਨੂੰ ਹਵਾ ਬਹੁਤ ਆਉਂਦੀ ਆ।
ਓਏ, ਕੀ ਗੱਲ, ਤੇਰੀ ਹਵਾ ਬੰਦ ਹੋਈ ਆ?
ਨਹੀਂ ਹਵਾ ਬਾਬਾ ਜੀ ਤੁਹਾਨੂੰ ਰੋਕ ਰੋਕ ਆਉਂਦੀ, ਤੁਸੀਂ ਤਾਂ ਚੁਮਟਾ ਹੀ ਵਿੰਗਾ ਕਰਤਾ।
ਉਹ ਚੌਂਟਾ ਵਿੰਗਾ ਹੋਣਾ ਹੀ ਸੀ, ਵਿੱਚ ਵਿੱਚ ਰੇਂਜ ਟੁੱਟਦੀ ਆ।
ਅੱਛਾ ਅੱਛਾ
ਤੂੰ ਦੱਸ।
ਬਾਬਾ, ਅੱਜ ਬੜਾ ਖੁਸ਼ ਨਜ਼ਰ ਆਉਣਾ ਤੂੰ ਵੀ।
ਹਾਂ ਬਾਬਾ। ਆ ਰੋਟੀ ਨਹੀਂ ਖਾਣੀ ਤਾਂ ਖੁਸ਼ ਨਜ਼ਰ ਆਣਾ, ਲੰਗਰ ਲਾਉਣਾ।
ਬਾਬਾ ਮੈਂ ਤੈਨੂੰ ਇੱਕ ਗੱਲ ਪੁੱਛਣੀ ਚਾਹੁੰਦਾ।
ਹਾਂ, ਇੱਕ ਦੀ ਬਜਾਏ ਦੋ ਪੁੱਛ।
ਆ ਸਾਨੂੰ ਵੀ ਕੋਈ ਨਾ ਕੋਈ ਠੋਕਰ ਲੱਗੀ, ਜਦੋਂ ਬੰਦੇ ਨੂੰ ਕੋਈ ਨਾ ਕੋਈ ਠੋਕਰ ਲੱਗਦੀ ਬੰਦਾ ਤਾਂ ਭਗਮਾ ਪਾਉਂਦਾ।
ਆਹੋ। ਹਾਂ,
ਆ ਜਿੰਨਿਆਂ ਨੂੰ ਠੋਕਰ ਲੱਗੀ ਸਾਰਿਆਂ ਨੇ ਭਗਮੇ ਤਾਂ ਪਾਏ, ਭਲਾ ਤੈਨੂੰ ਕਿਹੜੀ ਠੋਕਰ ਲੱਗੀ ਜਿਹੜਾ ਤੂੰ ਭਗਮਾ ਪਾਇਆ?
ਅੱਛਾ, ਜਿਹੜੀ ਮਰਜ਼ੀ ਠੋਕਰ ਲੱਗੀ ਹੋਵੇ, ਤੂੰ ਕੀ ਲੈਣਾ ਵਿੱਚੋਂ ਅੰਬ ਲੈਣੇ ਆ?
ਨਹੀਂ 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 ਬਾਬਾ, ਅੱਜ ਤੈਨੂੰ ਪੁੱਛਣਾ ਹੀ ਪੁੱਛਣਾ, ਭਾਵੇਂ ਹੋਵੇ ਤੇਰੇ ਗੱਲ ਘਰ ਦੀ ਤੇ ਭਾਵੇਂ ਹੋਵੇ ਬਾਹਰ ਦੀ, ਅੱਜ ਤੈਨੂੰ ਪੁੱਛਣਾ ਹੀ ਪੁੱਛਣਾ।
ਹਾਂ ਹਾਂ, ਪੁੱਛਣਾ ਹੀ ਪੁੱਛਣਾ।
ਹਾਂਜੀ
ਚੱਲ ਭਰਾਵਾ, ਤੈਨੂੰ ਦੱਸੇ ਦੇਣਾ ਗੁਰ ਭਾਈ ਦੇ ਨਾਂ ਤੇ ਮੈਂ ਤੈਨੂੰ ਦੱਸ ਦੇਣਾ, ਕਿਸੇ ਹੋਰ ਨੂੰ ਨਾ ਦੱਸੀ,
ਦੱਸੋ ਬਾਬਾ ਜੀ। ਨਹੀਂ ਨਹੀਂ ਬਾਬਾ, ਹੋਰ ਕਿਸੇ ਨੂੰ, ਆਪਣੇ ਵਿੱਚ ਹੀ ਆ ਗੱਲ।
ਆਪਣੇ ਵਿੱਚ ਹੀ ਆ।
ਹਾਂਜੀ ਹਾਂਜੀ ਦੱਸੋ ਜੀ।
ਚੱਲ ਮੈਂ ਤੈਨੂੰ ਦੱਸ ਦਿੰਦਾ। ਮੇਰਾ ਹੋਇਆ ਨਵਾਂ ਨਵਾਂ ਵਿਆਹ, ਸਾਲ ਡੇਢ ਸਾਲ ਲੰਘ ਗਿਆ।
ਅੱਛਾ, ਖੁਸ਼ੀ ਦਾ ਮਾਹੌਲ। ਹਾਂ
ਇੱਕ ਦਿਨ ਮੈਨੂੰ ਮੇਰੀ ਘਰ ਵਾਲੀ ਕਹਿਣ ਲੱਗੀ, ਸ਼ਾਮ ਦਾ ਵੇਲਾ ਸੀ, ਮੈਨੂੰ ਕਹਿੰਦੀ ਮੈਨੂੰ ਕਹਿੰਦੀ Golu ਜੀ ਕੋਈ ਗੋਲ ਗੱਪੇ ਖਾਣੇ ਆ।
ਕੀ? ਅੱਛਾ ਅੱਛਾ ਅੱਛਾ
ਮੈਨੂੰ ਪੈ ਗਈ ਸ਼ੱਕ, ਮੈਂ ਕਿਹਾ ਲੈ ਵੀ ਨਿਆਣਾ ਹੋਣੇ ਵਾਲਾ ਹੀ ਆ, ਹਾਂ ਖੱਟਾ ਖਾਣ ਨੂੰ ਤਾਂ ਹੀ ਮਨ ਕਰਦਾ।
ਹਾਂ ਅੱਛਾ, ਜਾਨੀ ਖੁਸ਼ਖਬਰੀ। ਅੱਛਾ
ਆਹੋ, ਮੈਂ ਕਿਹਾ ਚੱਲ ਕੋਈ ਨਹੀਂ। ਸ਼ਾਮ ਦਾ ਵੇਲਾ ਸੀ, ਨਾ ਬੱਸ ਨਾ ਟੈਂਪੂ ਨਾ ਭੂੰਡਰਾ, ਕੁਛ ਵੀ ਨਾ ਜਾਵੇ।
ਹਾਂ, ਫੇਰ ਤੂੰ ਕਾਹਤੇ ਲੱਗਿਆ?
ਫੇ ਮੈਂ ਪਤਾ ਕਾਹਦੇ ਲੱਗਿਆ?
ਕਾਹਤੇ?
ਬਤਾਉ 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 ਨੀ ਬਹਿ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾ, ਨੀ ਬਹਿ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾ, ਨੀ ਬਹਿ ਮੇਰੇ ਸਾਈਕਲ ਤੇ।
ਅੱਛਾ, ਫੇਰ ਘਰ ਵਾਲੀ ਨੂੰ ਸਾਈਕਲ ਤੇ ਲੈ ਕੇ ਗਿਆ ਬਾਬਾ।
ਲੈ ਕੇ ਤਾਂ ਚੱਲ ਗਿਆ, ਸ਼ਹਿਰ ਪਹੁੰਚਿਆ ਹੀ ਕਿੱਥੇ, ਪਹਿਲੇ ਹੀ ਟਾਇਰ ਪੈਂਚਰ ਹੋ ਗਿਆ।
ਹਾਂ ਹਾਂ, ਓਹੋ, ਬੜੀ ਮਾੜੀ ਗੱਲ ਹੋਈ ਬਾਬਾ।
ਹੋਰ ਕੀ, ਮੈਂ ਕਿਹਾ ਚੱਲ ਮੈਂ ਪੈਂਚਰ ਲਵਾ ਕੇ ਆਨਾ।
ਹਾਂ
ਘਰ ਵਾਲੀ ਨੂੰ ਕਿਹਾ ਤੂੰ ਘੁੰਮ ਫਿਰ ਆ ਬਾਜ਼ਾਰ 'ਚ।
ਅੱਛਾ
ਉਹ ਵੀ ਪਾਗਲ ਦਿਮਾਗ ਦੀ, ਉਹਨੇ ਮੈਨੂੰ ਪੁੱਛਿਆ ਹੀ ਨਹੀਂ ਪੈਸਿਆਂ ਪੂਸਿਆਂ ਦਾ।
ਹਾਂ ਹਾਂ,
ਪੈਸੇ ਮੈਂ ਸਾਰੇ ਜੇਬ 'ਚ ਪਾ ਕੇ ਪੈਂਚਰ ਲਵਾਉਣ ਚੱਲ ਗਿਆ।
ਅੱਛਾ, ਘਰ ਵਾਲੀ ਨੂੰ ਉੱਦਾਂ ਹੀ ਛੱਡ ਗਿਆ ਉੱਥੇ।
ਔਰ ਉੱਤੇ ਤੋਰ ਤਾਂ ਮੈਂ ਕਿਹਾ ਜਾ ਤੂੰ ਘੁੰਮ ਫਿਰ ਆ।
ਅੱਛਾ
ਉਹ ਵੀ ਪਾਗਲ ਦਿਮਾਗ ਦੀ, ਹਜੇ ਮੰਡੀ 'ਚ ਬੜੀ ਆ, ਗਾਹਾਂ ਲੱਗੀ ਸੀ ਕੇਲਿਆਂ ਦੀ ਰੇਹੜੀ।
ਅੱਛਾ ਹਾਂ ਅੱਛਾ
ਭਾਈ ਨੂੰ ਕਹਿੰਦੀ ਕੇਲੇ ਕਿੱਦਾਂ ਲਾਏ?
ਹਾਂ ਅੱਛਾ,
ਭਾਈ ਕਹਿੰਦਾ ਸਿੱਧੇ ਕਰਕੇ।
ਘਰ ਵਾਲੀ ਕਹਿੰਦੀ ਮੈਨੂੰ ਕਿੱਦਾਂ ਦੇਣੇ?
ਹਾਂ।
ਕਹਿੰਦਾ ਛਿੱਲ ਕੇ।
ਹਾਂ।
ਕੇਲਾ ਭਰਾਵਾ ਛਿਲਾ ਲਿਆ।
ਅੱਛਾ।
ਘਰ ਵਾਲੀ ਦੇ ਕੋਲ ਪੈਸਾ ਕੋਈ ਨਾ।
ਅੱਛਾ, ਫੇਰ?
ਭਾਈ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਛਿੱਲਿਆ ਛਲਾਇਆ ਕੇਲਾ ਇੱਥੇ ਰੱਖ ਛਿੱਲਿਆ ਛਲਾਇਆ ਕੇਲਾ ਇੱਥੇ ਰੱਖ ਦੇ, ਛਿੱਲਿਆ ਛਲਾਇਆ ਮੇਰਾ ਕੇਲਾ ਇੱਥੇ।
ਇੱਥੇ ਰੱਖ ਦੇ। ਉਹ ਤਾਂ ਫੇਰ ਭਾਈ ਉਹਨਾਂ ਨੇ ਕਹਿਣਾ ਸੀ, ਜਦੋਂ ਪੈਸੇ ਹੈ ਨਹੀਂ ਏਦਾਂ ਅਗਲਾ ਕੇਲੇ ਦਿੰਦਾ।
ਹੋਰ ਹੋਰ ਕੇਲੇ ਰਖਾ ਲਏ।
ਅੱਛਾ।
ਉਹ ਨਾ ਮੇਰੀ ਘਰ ਵਾਲੀ ਥੋੜੀ ਕਰੈਕ ਹੀ ਸੀ, ਉਹਦੇ ਕੋਲ ਪੈਸਾ ਕੋਈ ਨਾ।
ਅੱਛਾ।
ਵੀ ਤੂੰ ਕਾਹਨੂੰ ਪੰਗੇ ਲੈਨੀ ਕਿਸੇ ਨਾਲ?
ਹਾਂ। ਅੱਛਾ।
ਕਹਿੰਦੀ ਘਰ ਲਈਏ ਸਬਜੀ ਸੁਬਜੀ ਦੇਖ ਲਈਏ।
ਨਹੀਂ, ਉਹ ਜਨਾਨੀ ਨੂੰ ਆਦਤ ਹੁੰਦੀ ਆ, ਚਲੋ ਬਾਜ਼ਾਰ ਆਇਆ ਸਬਜ਼ੀ ਲੈ ਜਾਈਏ ਕੋਈ ਘਰ ਵਾਸਤੇ।
ਆਹ ਆਹੋ ਗਾਹਾਂ ਲੰਘ ਗਈ ਮੰਡੀ 'ਚ, ਗਾਹਾਂ ਲੱਗੀ ਸੀ ਗੋਲ ਗੋਲ ਬਤਾਊਆਂ ਦੀ ਰੇਹੜੀ।
ਹਾਂ। ਅੱਛਾ।
ਭਾਈ ਨੂੰ ਕਹਿੰਦੀ ਬਤਾਊਂ ਲੈਣੇ ਆ।
ਅੱਛਾ।
ਕਹਿੰਦੀ ਇਦਾਂ ਨਹੀਂ ਲੈਣੇ, ਕੱਟ ਕੇ ਲੈਣੇ, ਵਿੱਚ ਕੀੜੇ ਕੂੜੇ ਨਾ ਹੋਣ।
ਆਹੋ, ਚੈੱਕ ਕਰਨਾ ਚਾਹੀਦਾ ਕਿ ਕੀੜਾ ਕੂੜਾ ਲੱਗਾ ਹੁੰਦਾ।
ਉਹ ਤੀਵੀਆਂ ਨੂੰ ਉਦਾਂ ਹੀ ਆਦਤ ਹੁੰਦੀ ਆ, ਜਦ ਭਈਆਂ ਦੇ ਉੱਤੇ ਸਿਰ ਖਾ ਲੈਂਦੀਆਂ।
ਅੱਛਾ।
ਹੋਰ ਕੀ ਭਰਾਵਾ ਬਤਾਊਂ ਕਟਾ ਲਿਆ, ਪੈਸੇ ਕੋਲ ਕੋਈ ਨਾ।
ਹਾਂ। ਅੱਛਾ। ਫੇਰ
ਭਾਈ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਗੋਲ ਮੋਲ ਕੰਜਰੀ ਖਰਾਬ ਕਰ,
ਕੰਜਰੀ ਖਰਾਬ ਕਰ ਗਈ ਮੇਰਾ ਗੋਲ ਮੋਲ, ਗੋਲ ਮੋਲ ਕੰਜਰੀ।
ਗੋਲ ਮੋਲ ਕੰਜਰੀ ਖਰਾਬ ਕਰ ਗਈ ਮੇਰੇ ਗੋਲ ਗੋਲ।
ਬਾਬਾ ਜਦ ਪੈਸੇ ਹੈ ਨਹੀਂ, ਤੁਸੀਂ ਸਮਾਨ ਲਈ ਜਾਂਦੇ ਆ, ਤਾਂ ਭਾਈ ਨੇ ਤਾਂ ਅਗਲੇ ਨੇ ਕਹਿਣਾ ਹੀ ਆ।
ਹੋਰ ਹੋਰ ਯਾਰ ਉੱਦਾਂ ਹੀ ਕੇਲੇ ਛਲਾਈ ਗਈ, ਬੈਂਗਣ ਪੜਵਾਈ ਗਈ।
ਅੱਛਾ।
ਹੋਰ ਕੀ
ਨਹੀਂ, ਇਹ ਤਾਂ ਗੱਲ ਹੋ ਗਈ ਬਾਬਾ ਤੇਰੇ ਵਿਆਹ ਵਾਲੀ।
ਫਿਰ
ਇੱਕ ਗੱਲ ਤੂੰ ਮੈਨੂੰ ਤੂੰ ਕੁੱਲੀ 'ਚ ਸੁਣਾਉਣਾ ਸੀ ਬਹਿ ਕੇ, ਸਹੁਰਿਆਂ ਵਾਲੀ।
ਕਿਹੜੀ
ਜਦੋਂ ਕਹਿੰਦਾ ਸੀ ਮੇਰੀ ਮੰਮੀ ਕਹਿੰਦੀ ਪੁੱਤ ਜਦੋਂ ਸਹੁਰਿਆਂ ਦੇ ਜਾਈਦਾ ਖੁਸ਼ੀ ਖੁਸ਼ੀ ਹਿਰਰ ਹਿਰਰ ਕਰਦੇ ਜਾਈਦਾ।
ਹੈਂ?
ਉਹ ਗੱਲ ਵਿੱਚੇ ਹੀ ਰਹਿ ਗਈ ਸੀ, ਗੁਰੂ ਜੀ ਆ ਗਏ ਸੀ।
ਆਹੋ ਹਾਂ ਵਿੱਚੇ ਰਹਿ ਗਏ।
ਉਹ ਗੱਲ ਅੱਜ ਮੈਨੂੰ ਸੁਣਾ, ਕੀ ਸੀ ਤੇਰੀ ਗੱਲ?
ਨਹੀਂ ਯਾਰ ਅੱਜ ਗਰਮੀ ਬਹੁਤ ਆ।
ਨਹੀਂ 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 ਬਾਬਾ, ਅੱਜ ਸੋਨੀ ਸੋਨੀ ਆ।
ਨਹੀਂ ਗਰਮੀ ਆ, ਮੇਰੇ ਵੱਲ ਨੂੰ ਤਾਂ ਕੋਈ ਨਹੀਂ ਲੱਗਾ।
ਨਹੀਂ ਨਹੀਂ, ਉਹ ਪੱਖੇ ਲੱਗੇ ਆ ਬਾਬਾ। ਕੋਈ ਨਹੀਂ ਬਾਬਾ, ਸੋਨੀ ਸੋਨੀ ਅੱਜ ਫੇ ਸੋਨੀ ਸੋਨੀ।
ਸੋਹਣੀ ਸੋਹਣੀ ਆ। ਪਹਿਲਾਂ ਪੱਖਾ ਚੱਕ ਕੇ ਮੇਰੇ ਵੱਲ ਨੂੰ ਖੜ, ਫੜ ਕੇ ਖੜ ਪੱਖਾ।
ਬਾਬਾ ਕੀ ਗੱਲ ਤੂੰ ਤੇ ਤੇ ਮੱਖੀਆਂ ਬੜੀਆਂ ਬਹਿੰਦੀਆਂ, ਤੂੰ ਮਿੱਠਾ ਲਾਇਆ ਮੂੰਹ ਨੂੰ।
ਕਿੱਥੇ ਬੈਠੀਆਂ ਤੁਸੀਂ ਦੱਸ ਦਿਓ, ਮੈਂ ਕਿਤੇ ਬਹਿੰਦੀਆਂ ਮਾਮਾ।
ਅੱਛਾ ਅੱਛਾ, ਸੁਣਾ ਫੇ ਬਾਬਾ ਜਲਦੀ ਗੱਲ ਉਹ।
ਆਹੋ ਉਹ ਸਹੁਰਿਆਂ ਵਾਲੀ ਗੱਲ ਸੁਣਨੀ ਆ।
ਹਾਂਜੀ ਹਾਂਜੀ, ਸਹੁਰਿਆਂ ਵਾਲੀ।
ਮੇਰੀ ਇੱਕ ਦਿਨ ਮੰਮੀ ਕਹਿਣ ਲੱਗੀ ਕਾਕਾ ਸਹੁਰਿਆਂ ਨੂੰ ਵੀ ਚੱਲ ਜਿਆ ਕਰ।
ਅੱਛਾ
ਇੱਕ ਦਿਨ ਮੈਂ ਆਪਣੀ ਮੰਮੀ ਦਾ ਕਹਿਣਾ ਮੰਨ ਲਿਆ। ਚਾਚਾ ਇੱਧਰ ਵੀ ਦੇਖ ਲਾ, ਭੁਜੀਆ ਬਦਾਨਾ ਖਾਈ ਜਾਂਦਾ।
ਅੱਛਾ, ਸਿਆਣਿਆਂ ਦੀ ਗੱਲ ਮੰਨਣੀ ਚਾਹੀਦੀ ਬਾਬਾ।
ਸਿਆਣਿਆਂ ਦੀ ਗੱਲ ਮੰਨਣੀ ਚਾਹੀਦੀ ਆ।
ਹਾਂ ਹਾਂ, ਕੀ ਕਹਿੰਦੀ?
ਮੈਂ ਮੰਨ ਲਈ। ਮੇਰੀ ਮੰਮੀ ਪਤਾ ਕੀ ਕਹਿੰਦੀ? ਕਹਿੰਦੀ ਪੁੱਤ ਮੂੰਹ ਲਟਕਾਉਂਦਾ ਨਾ ਜਾਈ, ਹਿੱਡਰ ਹਿੱਡਰ ਕਰਦਾ ਜਾਈ।
ਹਾਂ। ਅੱਛਾ, ਯਾਨੀ ਕਿ ਸਹੁਰਿਆਂ ਦੇ ਕਹਿੰਦੀ ਖੁਸ਼ੀ ਖੁਸ਼ੀ ਹਿੜਰ ਹਿੜਰ ਕਰਦਾ ਜਾਈ।
ਹੋਰ ਕੀ, ਘਰੋਂ ਮੈਂ ਤੁਰ ਪਿਆ।
ਅੱਛਾ। ਹਾਂ
ਮੈਂ ਵੀ ਆਪਣੇ ਪਾਗਲ ਦਿਮਾਗ ਦਾ ਤੈਨੂੰ ਪਤਾ ਹੀ ਮੈਂ ਕਿੱਦਾਂ ਦਾ ਆਇਆ।
ਹਾਂ।
ਸਾਡੇ ਪਿੰਡੋਂ ਬਾਹਰ ਪੈਂਦਾ ਜੰਗਲ, ਉੱਥੇ ਚਾਚੇ ਵਾਲਿਆਂ ਨੇ ਉੱਥੇ ਜਾਲ ਲਾਇਆ ਸੀ ਸ਼ਿਕਾਰੀਆਂ ਦਾ, ਉੱਥੇ ਪੰਛੀ ਪੁੰਛੀ ਫਸਾਏ ਸੀ।
ਅੱਛਾ ਅੱਛਾ। ਹਾਂ ਹਾਂ।
ਮੈਂ ਕੋਲੋਂ ਲੰਘਣ ਲੱਗਾ, ਮੇਰੇ ਮੂੰਹ ਚੋਂ ਏਦਾਂ ਹੀ ਨਿਕਲ ਗਿਆ header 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 header.
ਕਿੱਦਾਂ?
ਹਟ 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 ਹਟ।
ਤਾਂ ਫੇਰ ਕੀ ਹੋਇਆ ਬਾਬਾ?
ਪੰਛੀ ਸਾਰੇ ਉੱਡ ਗਏ।
ਅੱਛਾ, ਤੇ ਫਿਰ ਕਿਹਾ ਨਹੀਂ ਤੈਨੂੰ ਕੁਛ ਉਹਨਾਂ ਨੇ?
ਸਾਲਿਆਂ ਨੇ ਕੁੱਟਿਆ ਵਾ।
ਉਹ ਤਾਂ ਫੇਰ ਬਾਬਾ ਕੁੱਟਣਾ ਹੀ, ਇੰਨੀ ਮਿਹਨਤ ਨਾਲ ਅਗਲੇ ਨੇ ਸਾਰੇ ਜਾਨਵਰ ਫੜੇ।
ਕੋਈ ਨਾ ਚਾਚਾ, ਚਾਹ ਪੀ ਲਾ, ਬਾਅਦ ਚ ਪੁੱਛਦਾ ਮੈਨੂੰ।
ਫੇਰ ਕੀ ਕਹਿੰਦੇ?
ਉਹ ਕਹਿੰਦੇ, ਕਾਕਾ ਏਦਾਂ ਨਹੀਂ ਕਹੀਦਾ।
ਕਿੱਦਾਂ ਕਹੀਦਾ?
ਏਦਾਂ ਕਹੀਦਾ।
ਕਿੱਦਾਂ?
ਆਈ ਜਾਓ ਫਸੀ ਜਾਓ, ਆਈ ਜਾਓ ਫਸੀ ਜਾਓ, ਆਈ ਫਸੀ, ਆਈ ਫਸੀ, ਆਈ ਫਸੀ।
ਅੱਛਾ, ਫੇਰ ਛੱਤਰ ਦੇ ਡਰਦੇ ਨੇ ਬਾਬਾ ਤੂੰ ਏਦਾਂ ਕਹਿਤਾ।
ਹੋਰ ਮੈਂ ਸਪੀਡ ਫੜ ਲਈ, ਮੈਂ ਕਿਹਾ ਏਦਾਂ ਹੀ ਕਹਿੰਦਾ ਜਾਊਂਗਾ ਪੱਕਾ।
ਅੱਛਾ।
ਮੈਂ ਏਦਾਂ ਹੀ ਕਹਿੰਦਾ ਤੁਰ ਪਿਆ।
ਹਾਂ।
ਮੋਰੇ ਭਰਾਵਾ ਪੰਜ ਸੱਤ ਚੋਰ ਨੱਠੇ ਜਾਣ।
ਅੱਛਾ।
ਮੈਂ ਉਹਨਾਂ ਦੇ ਕੋਲ ਗਿਆ।
ਹਾਂ।
ਮਗਰ ਪੁਲਿਸ ਪਈ ਹੋ ਸੀ।
ਹਾਂ।
ਮੇਰੇ ਮੂੰਹ ਚੋਂ ਏਦਾਂ ਹੀ ਨਿਕਲ ਗਿਆ।
ਕਿੱਦਾਂ?
ਆਈ ਜਾਓ ਫਸੀ ਜਾਓ, ਆਈ ਜਾਓ ਫਸੀ ਜਾਓ, ਆਈ ਜਾਓ ਫਸੀ, ਆਈ ਫਸੀ, ਆਈ ਫਸੀ, ਆਈ ਫਸੀ।
ਫੇਰ ਬਾਬਾ ਤੈਨੂੰ ਉਹਨਾਂ ਨੇ ਵੀ ਕੁੱਟਿਆ ਹੋਣਾ।
ਕੁੱਟਿਆ ਚੋਰਾਂ ਨੇ ਬਹੁਤ।
ਉਹਨਾਂ ਨੇ ਪਾਸਾ ਕੋਈ ਨਹੀਂ ਛੱਡਿਆ ਹੋਣਾ ਤੇਰਾ।
ਹੋਰ ਕਿਉਂ ਕਹਿੰਦੇ?
ਫੇਰ ਉਹ ਕੀ ਕਹਿੰਦੇ ਤੈਨੂੰ?
ਉਹ ਕਾ ਉਹ ਕਹਿੰਦੇ, ਕਾਕਾ ਏਦਾਂ ਨਹੀਂ ਕਹੀਦਾ।
ਕਿੱਦਾਂ ਕਹੀਦਾ?
ਏਦਾਂ ਕਹੀਦਾ।
ਕਿੱਦਾਂ?
ਹਾਰ ਰੱਖ ਦਿਓ ਹੋਰ ਚੱਕ ਲਿਓ, ਹਾਰ ਰੱਖ ਦਿਓ ਹੋਰ ਚੱਕ, ਹਾਰ ਰੱਖ ਦਿਓ ਹੋਰ ਚੱਕ ਲਿਓ, ਹਾਰ ਰੱਖ ਹੋਰ ਚੱਕ, ਹਾਰ ਰੱਖ ਹੋਰ ਚੱਕ।
ਅੱਛਾ, ਫੇਰ ਬਾਬਾ ਤੂੰ ਛੱਤਰਾਂ ਡਰਦਾ ਏਦਾਂ ਕਹੀ ਗਿਆ।
ਏਦਾਂ ਕਹੀ।
ਫੇਰ ਸਹੁਰਿਆਂ ਦੇ ਪਹੁੰਚ ਗਿਆ?
ਨਹੀਂ।
ਹਾਂ।
ਮੈਂ ਹੋਰ ਸਪੀਡ ਹੋ ਗਿਆ।
ਅੱਛਾ, ਹੋਰ ਸਪੀਡ ਫੜ ਲਈ।
ਉਹ ਅੱਗੇ ਪਿੰਡ ਪਹੁੰਚ ਗਿਆ।
ਹਾਂ।
ਅੱਗੇ ਭਰਾਵਾ ਚਾਰ ਮ- ਬੰਦੇ ਮੁਰਦਾ ਚੱਕੀ ਲਿਆਣ।
ਇਹ ਤਾਂ ਬੜੀ ਮਾੜੀ ਗੱਲ ਸੀ, ਅਫਸੋਸ ਦਾ ਟਾਈਮ ਸੀ।
ਆ ਮੈਂ ਬੁੜੀ ਨੂੰ ਕਿਹਾ, ਮੈਂ ਕਿਹਾ ਕੀ ਹੋਇਆ?
ਹਾਂ।
ਕਹਿੰਦੇ ਵੀਹਾਂ ਪੱਚੀਆਂ ਸਾਲਾਂ ਦਾ ਮੁੰਡਾ ਮੁੱਕ ਗਿਆ।
ਹਾਂ।
ਮੇਰੇ ਮੂੰਹ ਚੋਂ ਏਦਾਂ ਹੀ ਨਿਕਲ ਗਿਆ।
ਕਿੱਦਾਂ?
ਹਾਰ ਰੱਖ ਦਿਓ ਹੋਰ ਚੱਕ ਲਿਓ, ਹਾਰ ਰੱਖ ਦਿਓ ਹੋਰ ਚੱਕ, ਹਾਰ ਰੱਖ ਦਿਓ ਹੋਰ ਚੱਕ, ਹਾਰ ਹੋਰ ਚੱਕ।
ਬਾਬਾ ਇਹ ਤਾਂ ਤੇਰੇ ਛੱਤਰਾਂ ਵਾਲੇ ਕੰਮ ਹੀ ਸੀ, ਅਗਲੇ ਨੇ ਕੁੱਟਣਾ ਹੀ ਸੀ ਫੇ ਤੈਨੂੰ।
ਕੁੱਟਿਆ ਬਹੁਤ।
ਇੱਕ ਅਗਲੇ ਦਾ ਜਵਾਨ ਮੁੰਡਾ ਮਰ ਗਿਆ, ਤੂੰ ਕਹੀ ਨਾ ਹੋਰ ਚੱਕ ਲਿਓ।
ਹੋਰ ਕੀ।
ਫੇਰ ਪਹੁੰਚ ਗਿਆ ਸਹੁਰਿਆਂ ਦੇ?
ਨਾ ਨਾ, ਉਹ ਕਹਿੰਦੇ, ਕਾਕਾ ਏਦਾਂ ਨਹੀਂ ਕਹੀਦਾ।
ਕਿੱਦਾਂ ਕਹੀਦਾ?
ਏਦਾਂ ਕਹੀਦਾ।
ਕਿੱਦਾਂ?
ਵੀ ਇਹ ਗੱਲ ਮਾੜੀ ਹੋਈ, ਵੀ ਇਹ ਗੱਲ ਮਾੜੀ ਹੋਈ, ਵੀ ਇਹ ਗੱਲ, ਵੀ ਇਹ ਗੱਲ, ਵੀ ਇਹ ਗੱਲ।
ਵੀ ਇਹ ਗੱਲ ਮਾੜੀ
ਅੱਛਾ, ਛੱਤਰਾਂ ਦੇ ਡਰਦੇ ਨੇ ਬਾਬਾ ਤੂੰ ਏਦਾਂ ਗਿਆ।
ਏਦਾਂ ਕਹਿੰਦਾ ਨਾ ਨਾ, ਸਹੁਰੇ ਦੇ ਪਹੁੰਚਿਆ ਕਿੱਦਾਂ?
ਫੇਰ ਸਹੁਰਿਆਂ ਦੇ ਪਹੁੰਚ ਗਿਆ? ਹਾਂ।
ਸਹੁਰਿਆਂ ਤੋਂ ਪਹਿਲਾਂ ਇੱਕ ਪਿੰਡ ਪੈਂਦਾ ਸੀ।
ਅੱਛਾ।
ਉੱਥੇ ਗੇਟਾਂ ਕੋਲ ਬੁੜੀ ਟੱਕਰ ਗਈ।
ਫੇਰ?
ਲੱਡੂਆਂ ਦੀ ਅੱਡੀ ਪਰਾਤ ਚੱਕੀ।
ਯਾਨੀ ਕਿ ਖੁਸ਼ੀ ਦਾ ਮਾਹੌਲ ਸੀ।
ਮੈਂ ਕੋਲ ਦੀ ਲੰਘਣ ਲੱਗਾ।
ਹਾਂ।
ਉਹਨੇ ਦੋ ਲੱਡੂ ਹੱਥ ਤੇ ਰੱਖਦੇ।
ਹਾਂ।
ਮੈਂ ਕਿਹਾ ਕੀ ਹੋਇਆ ਬੀਬੀ?
ਹਾਂ।
ਕਹਿੰਦੀ ਦਸਾਂ ਬਾਰਾਂ ਸਾਲਾਂ ਬਾਅਦ ਮੇਰੇ ਪੋਤਾ ਹੋਇਆ।
ਅੱਛਾ।
ਮੇਰੇ ਮੂੰਹ ਚੋਂ ਇਹਦੇ ਨਿਕਲ ਗਿਆ।
ਕਿੱਦਾਂ?
ਵੀ ਇਹ ਗੱਲ ਮਾੜੀ ਹੋਈ, ਵੀ ਇਹ ਗੱਲ ਮਾੜੀ ਹੋਈ, ਵੀ ਇਹ ਗੱਲ, ਵੀ ਇਹ ਗੱਲ, ਵੀ ਇਹ ਗੱਲ।
ਬਾਬਾ ਕੰਮ ਹੀ ਤੇਰੇ ਸਾਰੇ ਛੱਤਰਾਂ ਵਾਲੇ ਸੀ। ਸਹੁਰਿਆਂ ਦੇ ਪਹੁੰਚਾਂਗੇ ਨਹੀਂ ਬਾਬਾ ਹਜੇ?
ਉਹ ਬੁੜੀ ਨੇ ਕੁੱਟਿਆ ਬਹੁਤ ਮੈਨੂੰ।
ਫੇਰ?
ਜਿਹੜੇ ਦੋ ਲੱਡੂ ਦਿੱਤੇ ਸੀ, ਮੂੰਹ ਤੱਕ ਤਾਂ ਪਹੁੰਚਣੇ ਨਹੀਂ ਦਿੱਤੇ।
ਹਾਂ। ਫੇਰ?
ਕੁੱਟ ਕੁੱਟ ਪਿੱਛੇ ਬੋਰ ਤੇ।
ਅੱਛਾ, ਫੇਰ ਬੁੜੀ ਕੀ ਕਹਿੰਦੀ ਬਾਬਾ?
ਉਹ ਕਹਿੰਦੀ, ਕਾਕਾ ਏਦਾਂ ਨਹੀਂ ਕਹੀਦਾ।
ਕਿੱਦਾਂ ਕਹੀਦਾ?
ਏਦਾਂ ਕਹੀਦਾ।
ਕਿੱਦਾਂ?
ਵੀ ਇਹ ਗੱਲ ਚੰਗੀ ਹੋਈ, ਵੀ ਇਹ ਗੱਲ ਚੰਗੀ ਹੋਈ, ਵੀ ਇਹ ਗੱਲ, ਵੀ ਇਹ ਗੱਲ, ਵੀ ਇਹ ਗੱਲ, ਵੀ ਇਹ ਗੱਲ।
ਅੱਛਾ।